ਲੈ ਵੀ ਨੂੰਹਾਂ ਵੀ ਖੜੀਆਂ ਨੇ, ਸੱਸਾਂ ਵੀ ਖੜੀਆਂ ਨੇ। ਉਹ ਸੱਸਾਂ ਤਾੜੀ ਮਾਰੋ ਜਿਨ੍ਹਾਂ ਦੀ ਨੂੰਹ ਬਹੁਤ ਜ਼ਿਆਦਾ ਚੰਗੀ ਆ। ਸੁਣਿਆ ਨਹੀਂ ਚੱਜ ਨਾਲ। ਮੈਂ ਕਿਹਾ ਸੀ ਵੀ ਉਹ ਸੱਸਾਂ ਤਾੜੀ ਮਾਰੋ ਜਿਨ੍ਹਾਂ ਦੀ ਨੂੰਹ ਬਹੁਤ ਜ਼ਿਆਦਾ ਚੰਗੀ ਆ। ਕੁੜੀਏ ਤੂੰ ਕਿਉਂ ਤਾੜੀ ਮਾਰੀ ਨੇ? ਮੈਂ ਕਿਹਾ ਉਹ ਸੱਸਾਂ ਤਾੜੀ ਮਾਰੋ ਜਿਨ੍ਹਾਂ ਦੀ ਨੂੰਹ ਬਹੁਤ ਚੰਗੀ ਆ। ਹੁਣ ਇੱਕੋ ਹੀ ਵੱਜੀ ਆ ਦੇਖ। ਇਹਦਾ ਮਤਲਬ ਸਾਰਾ ਪਿੰਡ ਲੜਾਕੀਆਂ ਬਹੂਆਂ ਦਾ। ਬੇਬੇ ਵਿਚਾਰੀ ਬਾਈ ਕਿੱਥੋਂ ਤਾੜੀ ਮਾਰੇ? ਉਹ ਕਹਿੰਦੀ ਜਦੋਂ ਦੀ ਆਈ ਆ ਸਾਡੇ ਹੱਥ ਖੜੇ ਕਰਾ ਰੱਖਿਆ, ਤੂੰ ਤਾੜੀ ਮਾਰਨ ਨੂੰ ਕਹਿਣਾ। ਹੁਣ ਉਹ ਕੁੜੀਆਂ ਤਾੜੀ ਮਾਰੋ ਜਿਨ੍ਹਾਂ ਦੀ ਸੱਸ ਬਹੁਤ ਚੰਗੀ ਆ। ਕੁੜੀਆਂ ਨੇ ਵਿਚਾਰੀਆਂ ਨੇ ਡਰਦੀਆਂ ਨੇ ਮਾਰਤੀ ਹੋਣੀ ਆ ਵੀ ਕਲੇਸ਼ਾਂ ਨਾਲ ਬੈਠੀ ਆ, ਘਰੇ ਜਾ ਕੇ ਫੇਰ ਕਲੇਸ਼ ਪਾਊ, ਨਹੀਂ ਮੇਰੇ ਵਾਰੀ ਤਾੜੀ ਨਹੀਂ ਮਾਰੀ। ਜਦੋਂ ਕਿਤੇ ਬਾਈ ਮੈਂ ਕੁੜੀਆਂ ਨੂੰ ਤਾੜੀ ਮਾਰਨ ਵਾਸਤੇ ਕਹਿਣਾ ਨਾ, ਜੈਂਟਸ ਮਹਿਕਮਾ ਨਾਲ ਦੀ ਨਾਲ ਆਪਦੇ ਘਰ ਵਾਲੀ ਬਣੀ ਦੇਖਦੇ ਆ, ਦੇਖਾਂ ਮੇਰੀ ਮਾਂ ਵਾਰੀ ਤਾੜੀ ਮਾਰੀ ਕਿ ਨਹੀਂ ਮਾਰੀ। ਕਿਉਂਕਿ ਬੇਬੇ ਨੂੰ ਕਹਿਣ ਦੀ ਕਿਸੇ ਦੀ ਹਿੰਮਤ ਨਹੀਂ ਹੁੰਦੀ ਕਿ ਮੇਰੇ ਘਰ ਵਾਲੀ ਵਾਰੀ ਭਾਈ ਕਿਉਂ ਨਹੀਂ ਤਾੜੀ ਮਾਰੀ। ਪੜ੍ਹੀ ਲਿਖੀ ਮੁਟਿਆਰ ਪਿੰਡ ਦੇ ਵਿੱਚ ਵਿਆਹੀ ਜਾਵੇ, ਘਰ ਵਾਲੇ ਦਾ ਸਿਰ ਖਾ ਖਾ ਕੇ, ਖਾ ਖਾ ਕੇ, ਖਾ ਖਾ ਕੇ, ਖਾ ਖਾ ਕੇ ਸ਼ਹਿਰ ਵਿੱਚ ਵਸਣ ਲਈ ਮਜਬੂਰ ਕਰ ਦਿੰਦੀ ਹੈ। ਦੋਨੋਂ ਮੀਆਂ ਬੀਬੀ ਸ਼ਹਿਰ 'ਚ ਰਹਿੰਦੇ ਨੇ। ਮਹੀਨੇ ਬਾਅਦ ਮੁੰਡੇ ਦਾ ਦਿਲ ਕਰਦਾ ਕਿ ਭਗਵਾਨ ਨੇ ਬੇਬੇ ਨੂੰ ਮਿਲ ਆਈਏ। ਕਹਿੰਦੀ ਮੈਂ ਨਹੀਂ ਜਾਂਦੀ। ਕਹਿੰਦਾ ਕਿਉਂ ਨਹੀਂ ਜਾਂਦੀ? ਕਹਿੰਦੀ ਜਦ ਮੈਂ ਜਾਵਾਂ ਪਿੰਡ ਤੇਰੇ ਬੂਹੇ ਵੱਲ ਭੱਜੀ ਆਉਂਦੀ ਹੈ ਵੀ ਤੇਰੀ ਬੇਬੇ ਲਿਬੜੀ ਤਿਬੜੀ ਜੀ ਮੈਨੂੰ ਗਲ ਨਾਲ ਲਾਉਂਦੀ। ਘੁੱਟ ਕੇ ਜੱਫੀ ਪਾ ਲੈਂਦੀ ਆ, ਸਾਰਾ ਕੁਝ ਲਬੇੜ ਦਿੰਦੀ ਆ, ਗੋਹੇ ਦੀ ਸਮੈਲ ਚਾਰ ਚਾਰ ਦਿਨ ਜਾਂਦੀ, ਮੈਂ ਤੇਰੇ ਪਿੰਡ ਕਹਿੰਦੀ ਤਾਂ ਨਹੀਂ ਜਾਂਦੀ। ਉਹ ਮੁੰਡਾ ਬੜੀ ਸਿਆਣੀ ਗੱਲ ਕਹਿੰਦਾ, ਕਿਉਂਕਿ ਮੁੰਡਾ ਬਾਪੂ ਸਿਆਣਾ ਮੇਰੇ ਵਰਗਾ ਤੇ ਕੁੜੀ ਤੇਰੇ ਵਰਗੀ ਨਹੀਂ, ਤੇਥੋਂ ਭੋਰਾ ਕਮਲੀ ਆ। ਕੀ ਕਹਿੰਦਾ? ਪੈਰਾਂ ਨੂੰ ਹੱਥ ਲਾ ਕੇ ਕਰ ਸਤਿਕਾਰ ਬਜ਼ੁਰਗਾਂ ਦਾ, ਨਹੀਂ ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ। ਸੋ ਮੇਰੇ ਮਿੱਤਰਾਂ ਦੇ ਵਿੱਚੋਂ ਨਿਰਮਲ ਸੇਖੋਂ ਸਾਡਾ ਵੀਰ, ਕਿੱਦਾਂ ਨਿਰਮਲ, ਠੀਕ ਹੈ? ਆ ਜਾ ਇੱਧਰ, ਆ ਜਾ ਸਟੇਜ ਤੇ ਯਾਰ, ਆ ਜਾ। ਬਹੁਤ ਪਿਆਰਾ ਮਿੱਤਰ ਆ, ਬੜਾ ਬੜਾ ਚਿਰਾਂ ਬਾਅਦ ਮਿਲਿਆ। ਸੋ ਜੀ ਆਇਆਂ ਨੂੰ ਜਿੰਨੇ ਵੀ ਸੱਜਣ ਮਿੱਤਰ ਨੇ, ਵੈਸੇ ਸਾਰਾ ਪਿੰਡ ਮਿੱਤਰਾਂ ਦਾ, ਤੁਸੀਂ ਆਪਦੇ ਨਾਂ ਦੀ ਤਾੜੀ ਮਾਰੋ ਯਾਰ। ਕਲਾਕਾਰਾਂ ਨੂੰ, ਫਨਕਾਰਾਂ ਨੂੰ, ਸਰਕਾਰਾਂ ਨੂੰ ਬਣਾਉਣ ਵਾਲੇ ਤੁਸੀਂ ਲੋਕ ਹੋ। ਤੁਹਾਡਾ ਪਿਆਰ ਆ, ਮੁਹੱਬਤ ਐਡੀ ਗਰਮੀ ਦੇ ਵਿੱਚ, ਕਿਉਂਕਿ ਸਾਡਾ ਤਾਂ ਕੰਮ ਹੈ, ਪਰ ਤੁਸੀਂ ਤੁਹਾਡੇ ਕਰਕੇ ਅਸੀਂ ਆ। ਜਿਉਂਦੇ ਰਹੋ। ਆਓ ਜੀ, ਬੇਬੇ ਲਿਬੜੀ ਤਿਬੜੀ ਗੱਲ ਲਾਉਂਦੀ ਹੈ। Thank you.
ਜਦ ਮੈਂ ਜਾਵਾਂ ਪਿੰਡ ਤੇਰੇ, ਜਦ ਮੈਂ ਜਾਵਾਂ ਪਿੰਡ ਤੇਰੇ ਬੂਹੇ ਵੱਲ ਭੱਜੀ ਆਉਂਦੀ ਆ, ਤੇਰੀ ਬੇਬੇ ਲਿਬੜੀ ਤਿਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ। ਤੇਰੀ ਬੇਬੇ ਲਿਬੜੀ ਤਿਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ।
ਪੈਰਾਂ ਨੂੰ ਹੱਥ ਲਾ ਕੇ, ਹੱਥ ਪੈਰਾਂ ਨੂੰ ਲਾ ਕੇ ਨੀ ਕਰ ਸਤਿਕਾਰ ਬਜ਼ੁਰਗਾਂ ਦਾ। ਕਿਸਮਤ ਦੇ ਨਾਲ ਮਿਲਦਾ ਕਮਲੀਏ, ਉਹ ਕਰਮਾਂ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ।
ਹਰ ਵੇਲੇ ਹੀ ਮਾਂ ਤੇਰੀ ਤਾਂ ਕਰਦੀ ਟੋਕ ਟਕਾਈ, ਕੁੜੀ ਸ਼ਹਿਰ ਦੀ ਪੜ੍ਹੀ ਲਿਖੀ ਮੈਂ ਤੇਰੇ ਨਾਲ ਵਿਆਹੀ। ਕੁੜੀ ਸ਼ਹਿਰ ਦੀ ਪੜ੍ਹੀ ਲਿਖੀ ਮੈਂ ਤੇਰੇ ਨਾਲ ਵਿਆਹੀ। ਸੱਸ ਜੀਨ ਪਾਉਣ ਨਹੀਂ ਦਿੰਦੀ, ਜੀਨ ਪਾਉਣ ਨਹੀਂ ਦਿੰਦੀ, ਸੱਸ ਜੀਨ ਪਾਉਣ ਨਹੀਂ ਦਿੰਦੀ, ਪੰਜਾਬੀ ਸੂਟ ਪਵਾਉਂਦੀ ਆ। ਤੇਰੀ ਬੇਬੇ ਲਿਬੜੀ ਤਿਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ। ਤੇਰੀ ਬੇਬੇ ਲਿਬੜੀ ਤਿਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ।
ਕਹਿੰਦੀ ਸੱਸ ਜੀਨ ਪਾਉਣ ਨਹੀਂ ਦਿੰਦੀ, ਸੂਟ ਪੰਜਾਬੀ ਪਾਉਂਦੀ ਆ। ਮੈਂ ਕਿਹਾ ਸਾਡੀ ਬੇਬੇ ਕਿਹੜਾ ਭਾਈ ਯੂਕੇ ਰਹਿੰਦੀ ਆ ਹੁਣ, ਹਨਾ। ਸਿਆਣੇ ਕਹਿੰਦੇ ਨੇ ਜਿੱਦਾਂ ਦਾ ਦੇਸ ਉਦਾਂ ਦਾ ਭੇਸ ਹੋਣਾ ਚਾਹੀਦਾ। ਹੁਣ ਬਾਹਰਲੇ ਮੁਲਕਾਂ ਦੇ ਵਿੱਚ ਭਾਵੇਂ ਕੋਈ ਬੰਦਾ ਜੀਨ ਪਾਵੇ, ਭਾਵੇਂ ਕੋਈ ਜੀਨ ਪਾਵੇ ਤੇ ਭਾਵੇਂ ਕੋਈ ਜੀਨ ਪਾਵੇ, ਠੀਕ ਹੈ, ਨਾ ਕੋਈ ਰੋਕਣਾ ਨਾ ਟੋਕਣਾ। ਪਰ ਇੱਥੇ ਪਿੰਡਾਂ ਦਾ ਕਲਚਰ ਹੈ, ਪਿੰਡਾਂ ਦਾ ਮੁਹੱਬਤ ਹੈ। ਨੀ ਕੀ ਹੋਇਆ ਤੂੰ ਕੁੜੀ ਸ਼ਹਿਰ ਦੀ, ਐਵੇਂ ਨਾ ਫੜ ਮਾਰ ਕੁੜੇ। ਉਹ ਤੂੰ ਕੀ ਜਾਣੇ ਬੇਸਮਝੇ ਸਾਡਾ ਪੇਂਡੂ ਸੱਭਿਆਚਾਰ। ਨੀ ਇੱਕ ਵਾਰੀ ਤਾਂ ਬਹਿ ਕੇ ਆ ਸਿਰ ਤੇ ਦੁਪੱਟਾ ਲੈ ਕੇ, ਦੁਪੱਟਾ ਕਿਹੜਾ ਬਾਈ ਸਿਰ ਤੇ ਆਉਂਦਾ, ਕਦੇ ਇਧਰੋਂ ਸੂਈ ਲਾਈ ਹੁੰਦੀ ਆ, ਕਦੇ ਇਧਰੋਂ ਲਾਈ ਹੁੰਦੀ ਆ, ਕਦੇ ਗਲਤੀ ਨਾਲ ਸਿਰ ਨਾ ਢਕਿਆ ਜਾਵੇ। ਉਧਰੋਂ ਮਾਂ ਦੀਆਂ ਧੀਆਂ ਵਾਲਾਂ ਦੇ ਸਟਾਈਲ ਕਦੇ ਚਾਰ ਇੱਥੋਂ ਚੱਕ ਲਏ, ਕਦੇ ਇੱਥੋਂ ਚੱਕ ਲਏ, ਆਪਦੇ ਵਾਲ ਪਿੱਛੋਂ ਕਟਾਈ ਜਾਣਗੀਆਂ, ਮੁੱਲ ਦੇ ਲੈ ਲੈ ਇੱਥੇ ਫਸਾਈ ਜਾਣਗੀਆਂ, ਘਮੋੜਾ ਜਿਹਾ ਕਰਕੇ ਫਲੱਪੀ ਸਟਾਈਲ ਕਹਿੰਦੇ ਇਹਨੂੰ, ਹਨਾ। ਇੱਕ ਆ ਪਿੱਛੇ ਰਬੜ ਜੀ ਚੜਾ ਕੇ ਜਿਹੜੀ ਪੂਛ ਜੀ ਹਿਲਦੀ ਹੈ, ਉਹਨੂੰ ਕੀ ਕਹਿੰਦੇ ਆ? ਇਹ ਖੁੱਲ ਗਈ ਕਿ ਇੰਨਾ ਕਿ ਸਟਾਈਲ ਹੀ ਚੱਲਦਾ ਤਾਂ ਨਹੀਂ। ਸਾਡੇ ਤਾਂ ਬੇਬੇ ਜਦੋਂ ਇਦਾਂ ਕੋਈ ਕੁੜੀ ਹੁੰਦੀ ਨਹੀਂ, ਕਿਵੇਂ ਝਾਟਾ ਖਿਲਾਰੀ ਫਿਰਦੀਆਂ। ਤੂੰ ਜਾਣ ਕੇ ਖਿਲਾਰਿਆ ਕਿ ਇਦਾਂ ਹੀ ਆ? ਅੱਛਾ, ਜਾਣ ਕੇ ਸਟਾਈਲ ਆ, ਕਿਆ ਬਾਤ ਹੈ। ਪਿੱਛੇ ਰਬੜ ਜੀ ਚੜਾ ਕੇ ਜਿਹੜੀ ਪੂਛ ਜੀ ਹਿਲਦੀ ਹੈ, ਇਹਨੂੰ ਕਹਿੰਦੇ ਨੇ ਪੋਨੀ। ਮੈਂ ਕਿਹਾ ਵਾਲਾਂ ਨਾਲ ਇੰਨੇ ਪੰਗੇ ਲਾਉਂਗੀਆਂ, ਐਨੀ ਅੱਗ ਸੁਆਹ ਲਾਉਂਗੀਆਂ, ਉਦੋਂ ਹੀ ਪਤਾ ਲੱਗਣਾ ਜਦੋਂ ਪੋਨੀ ਝੜ ਗਈ ਤੇ ਕੱਲੀ ਘੋਨੀ ਰਹਿ ਜਾਣੀ ਆ। ਜਦੋਂ ਸਿਰ ਤੇ ਵਾਲ ਹੀ ਨਾ ਰਹੇ ਫਿਰ ਕਰ ਲਈ ਜਲੇਬੀ ਜੂੜਾ ਕਿੱਥੋਂ ਕਰੇਂਗੀ? ਇਸੇ ਕਰਕੇ ਨੀ ਤੇਰੀ ਝੜ ਗਈ ਜਦੋਂ ਇਹ ਪੋਨੀ, ਫਿਰ ਸਾਰੇ ਕਹਿਣਗੇ ਕੋਨੀ, ਨੀ ਕਿੱਥੋਂ ਸਟਾਈਲ ਬਣਾਵੇਂਗੀ।
ਗੰਜਾ ਦਾ ਸਿਰ ਲੈ ਕੇ ਕਿੱਦਾਂ ਪਾਰਲਰ ਜਾਵੇਂ, ਨੀ ਗੁੱਤ ਤਾਂ ਤੈਥੋਂ ਹੋਣੀ ਨੀ, ਸਾਥੋਂ ਠੋਲੇ ਖਾਵੇਂ। ਠੋਲੇ ਪਤਾ ਕੀ ਹੁੰਦਾ? ਠੋਲੇ, ਠੋਲਾ। ਮੇਰਾ ਮਾਨਸਾ ਦੇ ਪਿੰਡ ਹੈ, ਰੇਤਲੇ ਜੇ ਬਾਣ ਹੈ। ਸਾਡੇ ਬਾਪੂ ਵਰਗਿਆਂ ਨੇ ਊਠ ਰੱਖੇ ਹੁੰਦੇ ਸੀ। ਊਠ ਜਦੋਂ ਸਵਾਰਦੇ ਸੀ, ਮਤਲਬ ਉਹਨਾਂ ਨੂੰ ਮੁੰਨਦੇ ਸੀ, ਕਟਿੰਗ ਕਰਦੇ ਸੀ ਉਹਨਾਂ ਦੀ, ਜਦੋਂ ਹੇਅਰ ਸਟਾਈਲ ਕਰਦੇ ਸੀ, ਊਠਾਂ ਦਾ ਵੀ ਕਰਦੇ ਹੁੰਦੇ ਸੀ, ਐਂ ਐਂ ਜੇ ਕਰਕੇ ਨੀ ਤਿੱਖੀਆਂ ਮਾਰ ਦਿੰਦੇ ਸੀ ਥੱਲੇ, ਉੱਪਰੋਂ ਉੱਪਰ ਐਨਾ ਨਾ ਕੱਟਿਆ ਹੁੰਦਾ ਸੀ ਬੱਖੀਆਂ ਤੋਂ ਉੱਤੋਂ ਉੱਤੇ ਠੀਕ ਹੁੰਦਾ ਸੀ। ਉਹਦੇ ਨਾਲ ਹੀ ਬਾਪੂ ਵਰਗੇ ਊਠ ਮੁੰਨ ਦਿੰਦੇ ਸੀ, ਉਹਦੇ ਨਾਲ ਹੀ ਸਾਨੂੰ ਮੁੰਨ ਦਿੰਦੇ ਸੀ। ਜਦੋਂ ਸਿਰ ਹੋ ਜਾਂਦਾ ਸੀ ਗੱਜਾ ਟੋਟਣ, ਤੇ ਜਿਹੜਾ ਬੰਦਾ ਮਿਲਦਾ ਹਰੇਕ ਕਹਿੰਦਾ ਸੀ, ਚੱਕ ਵੀ ਸਿਰ ਬਣਾਈ ਦਾ ਠੋਲਾ। ਆ ਜਿਹੜੇ ਘਮੋੜੇ ਜੇ ਤੁਸੀਂ ਉੱਪਰ ਕਰਦੀ ਨਾ ਵਾਲ ਪਾ ਪਾ ਕੇ, ਇਹ ਸਾਡੇ ਵੈਸੇ ਹੀ ਹੁੰਦੇ ਸੀ ਨੈਚੁਰਲ, ਨਾ ਕੋਈ ਇਨਫੈਕਸ਼ਨ ਹੁੰਦੀ ਸੀ, ਨਾ ਕੋਈ ਲੈਣਾ ਕੋਈ ਨਾ ਦੇਣਾ। ਅੱਜ ਕੱਲ੍ਹ ਵਾਲੀਆਂ ਦੇ ਨਿਆਣਿਆਂ ਨੂੰ ਮਾੜਾ ਜਿਹਾ ਕਿਤੇ ਜਾ ਕੇ ਦੇਖ ਲਓ, ਬਾਪੂ ਹੱਥ ਧੋ ਕੇ ਚੱਕੀ, ਬਾਪੂ ਮੁਸ਼ਕ ਮਾਰਦਾ ਹੁਣ। ਨੀ ਕੀ ਹੋਇਆ ਤੂੰ ਕੁੜੀ ਸ਼ਹਿਰ ਦੀ, ਐਵੇਂ ਨਾ ਫੜ ਮਾਰ ਕੁੜੇ, ਨੀ ਤੂੰ ਕੀ ਜਾਣੇ ਬੇਸਮਝੇ ਸਾਡਾ ਪੇਂਡੂ ਨੀ ਇੱਕ ਵਾਰੀ ਤਾਂ ਬਹਿ ਕੇ ਆ ਸਿਰ ਤੇ ਦੁਪੱਟਾ ਲੈ ਕੇ, ਨੀ ਕਾਲਜਾ ਠਾਰ ਬਜ਼ੁਰਗਾਂ ਦਾ, ਕਿਸਮਤ ਦੇ ਨਾਲ ਮਿਲਦਾ ਕਮਲੀਏ, ਉਹ ਕਰਮਾਂ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ।
ਸੱਭਿਆਚਾਰ ਕੁੜੇ।
ਵੇ ਕਰਮਜੀਤ, ਇਹ ਗੱਲ ਤੇਰੀ ਮੇਰੇ ਹੁਣ ਸਮਝ ਵਿੱਚ ਆਈ। ਮੈਂ ਕਰੂੰ ਦਿਲੋਂ ਸਤਿਕਾਰ ਸਦਾ, ਚੱਲ ਚੱਲੀਏ ਭਗਤੇ ਪਾਈ। ਮੈਂ ਕਰੂੰ ਦਿਲੋਂ ਸਤਿਕਾਰ ਸਦਾ, ਚੱਲ ਚੱਲੀਏ ਭਗਤੇ ਪਾਈ। ਪਰ ਇੱਕ ਗੱਲ ਉਹਦੀ ਮਾੜੀ, ਇੱਕ ਗੱਲ ਉਹਦੀ ਮਾੜੀ, ਪਰ ਇੱਕ ਗੱਲ ਉਹਦੀ ਮਾੜੀ, ਵੇ ਗੋਹਾ ਸਟਵਾਉਂਦੀ ਆ। ਤੇਰੀ ਬੇਬੇ ਲਿਬੜੀ ਤਿਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ। ਤੇਰੀ ਬੇਬੇ ਲਿਬੜੀ ਤਿਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ।
ਕਹਿੰਦੀ ਇੱਕ ਗੱਲ ਉਹਦੀ ਮਾੜੀ ਵੇ ਗੋਹਾ ਸਟਵਾਉਂਦੀ ਆ। ਇਹ ਬਾਈ ਇੱਥੋਂ ਪਤਾ ਲੱਗਦਾ ਸਾਰੇ ਭਾਦੋਂ ਦੇ ਪੱਟੇ ਸਾਧ ਹੁੰਦੇ, ਕੰਮ ਤੋਂ ਡਰਦੀਆਂ ਭੱਜਦੀਆਂ ਸ਼ਹਿਰ ਨੂੰ ਇਹ। ਉੱਥੇ ਮੀਆਂ ਬੀਬੀ ਦੋਨੋਂ ਹੁੰਦੇ ਆ, ਨਾ ਕੋਈ ਰੋਕਣ ਵਾਲਾ ਤੇ ਨਾ ਕੋਈ ਟੋਕਣ ਵਾਲਾ। ਜਦੋਂ ਮੀਆਂ ਬੀਬੀ ਦੋਨੋਂ ਹੁੰਦੇ ਆ, ਫਿਰ ਮੇਰੇ ਵਰਗਾ ਮਾਤੜ ਭਾਂਡਾ ਟੀਨਾ ਨਾਲ ਮਜਾ ਲੈਂਦਾ, ਕਹਿੰਦਾ ਕੋਈ ਗੱਲ ਨਹੀਂ ਭਗਵਾਨੇ, ਤੂੰ ਬੱਚੇ ਚੁੱਪ ਕਰਾ ਲਾ, ਮੈਂ ਭਾਂਡੇ ਮਾਂਜ ਲੈਣਾ, ਰਲ ਮਿਲ ਕੇ ਡੰਗ ਲਾ ਲੈਣੇ। ਪਿੰਡ 'ਚ ਨਹੀਂ, ਪਿੰਡ 'ਚ ਬੰਦਾ ਕਦੇ ਦੁੱਖ ਦੇ ਸੁੱਖ ਦੇ ਘਰ ਵਾਲੀ ਨਾਲ ਹੱਥ ਵਟਾ ਦੇ ਆ, ਨਾਲ ਦੇ ਮਿਹਣੇ ਮਾਰ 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 ਦਿੰਦੇ ਆ, ਬਾਈ ਵਹੁਟੀ ਦੇ ਲੜ ਲੱਗ ਗਿਆ, ਹੁਣ ਕਿੱਥੇ, ਹੁਣ ਕਿੱਥੇ ਨਿਕਲਦਾ, ਨਹੀਂ ਮਾਰਦਾ। ਵਿਆਹ ਹੋਇਆ ਨਹੀਂ ਨਾ, ਵਿਆਹ ਨਾ ਕਰਾਈ, ਬਸ ਚੰਗਾ ਰਹੇਗਾ, ਠੀਕ ਹੈ, ਬਚੋ ਜਿੰਨਾ ਬਚ ਸਕਦੇ ਹੋ। ਹਾਂ, ਨਾਲ ਦੇ ਫਿਰ ਪਤਾ ਕੀ ਕਹਿੰਦੇ, ਮਾੜਾ ਜਿਹਾ ਬੰਦਾ ਕੰਮ ਕਰਾ ਦੇ ਵੀ ਵਹੁਟੀ ਤੇ ਲੜ ਲੱਗਿਆ, ਹੁਣ ਕਿੱਥੇ ਨਿਕਲਦਾ। ਚਿੜੀ ਵਿਚਾਰੀ ਕੀ ਕਰੇ ਫਿਰ, ਠੰਡਾ ਪਾਣੀ ਪੀ ਮਰੇ। ਬਾਕੀ ਰਹਿ ਗਈ ਕੰਮ ਦੀ ਗੱਲ। ਉਹ ਸਾਡੀ ਬੇਬੇ ਨੇ ਬੜਾ ਕੰਮ ਕੀਤਾ, ਕਹਿੰਦੀ ਮੇਰੀ ਨੂੰਹ ਇੰਨਾ ਕੰਮ ਕਰੇ ਤਾਂ ਸਵਾਦ ਆਉਂਦਾ। ਸਿਆਣਿਆਂ ਦੀ ਕਹਾਵਤ ਹੈ ਨੀ, ਘਰ ਦਾ ਕਰਦੀ ਕੰਮ ਕਦੇ ਕੋਈ ਨਹੀਂ ਕਹਾਉਂਦੀ ਗੋਲੀ, ਹੋ ਜਾਂਦੀ ਆ ਜਮਾ ਪਾਰ ਪੁਰੀ ਦੀ ਕਲਮ ਫਕਰ ਦੀ ਬੋਲੀ। ਬਸ ਹਾਂਜੀ ਹਾਂਜੀ ਕਹਿ ਕੇ ਆ ਸਿਰ ਤੇ ਦੁਪੱਟਾ ਲੈ ਕੇ ਨੀ ਕਾਲਜਾ ਠਾਰ ਬਜ਼ੁਰਗਾਂ ਦਾ, ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ, ਕਰਮਾਂ ਦੇ ਨਾਲ ਮਿਲਦਾ ਕਮਲੀਏ, ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ।
ਤੇਰੀ ਬੇਬੇ ਲਿਬੜੀ ਤਿਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ।
ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ।
ਤੇਰੀ ਬੇਬੇ ਲਿਬੜੀ ਤਿਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ।
ਕਰਮਾਂ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ। ਨਹੁੰ ਮਾਰਿਆ, ਐਡੇ ਐਡੇ ਮੁੱਲ ਦੇ ਨਹੁੰ ਲਾ ਲੈਂਦੀਆਂ ਫੜਾਕ ਦੇ ਨੇ। ਬੇਬੇ ਦੇ ਲਹੂ ਕੱਢੇ ਪਿਆ ਹੁੰਦਾ ਮਾਰ ਮਾਰ ਕੇ। ਕਹਿੰਦੀ ਰਹਿਣ ਦੇ ਭੈਣੇ, ਮੈਂ ਤਾਂ ਕੋਈ ਹੱਥ ਪੈਰੀਂ ਹੱਥ ਲੱਜੀ ਤੇ ਆਈ ਤੇਰੇ ਫਿਰ ਹੱਥਾਂ ਤੋਂ। ਜਦੋਂ ਕਿਤੇ ਨੂੰਹ ਸੱਸ ਦੀ ਬਾਈ ਲੜਾਈ ਹੁੰਦੀ ਆ ਨਾ, ਪੰਗਾ ਹਮੇਸ਼ਾ ਜੈਂਟਸ ਨੂੰ ਪੈਂਦਾ। ਬੰਦਾ ਵਿਚਾਰਾ ਨਾ ਘਰ ਵਾਲੀ ਦੇ ਪੱਖ 'ਚ ਬੋਲਣ ਜੋਗਾ, ਨਾ ਬੇਬੇ ਦੇ ਪੱਖ 'ਚ ਬੋਲਣ ਜੋਗਾ। ਜੇ ਕਿਤੇ ਮਾਂ ਦੀ ਹਾਂ 'ਚ ਹਾਂ ਮਿਲਾਉਂਦਾ ਤਾਂ ਘਰ ਵਾਲੀ ਕਹਿੰਦੀ ਆ ਵੀ ਹੋਇਆ ਫਿਰ ਇਹ ਮਾਂ ਵੱਲ ਦਾ ਕਦੇ ਸੁਣਦਾ ਨਹੀਂ ਗੱਲ ਕੋਈ। ਤੇ ਜੇਕਰ ਕਦੇ ਦੁੱਖ ਦੇ ਸੁੱਖ ਦੇ ਮਾੜਾ ਜਿਹਾ ਬੇਬੇ ਨੂੰ ਕਹਿ ਦੇ ਕਿ ਮਾਂ ਤੂੰ ਚੁੱਪ ਕਰ ਜਾ, ਹਾਏ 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 ਹਾਏ, ਫਿਰ ਮੰਮੀ ਪੈਂਦੀ ਚਾਰੇ ਚੱਕ ਕੇ, ਹੁਣ ਇਹ ਮਾਂ ਆ ਗਈ ਪੁੱਤ, ਮੇਰੀ ਕੀ ਲੋੜ ਆ, ਭੁੱਲ ਗਿਆ ਪੋਤਰੇ ਤੋਂ ਤੇ। ਉਹਨੂੰ ਲੱਗਦਾ ਪਹਿਲਾਂ ਮੁੰਡਾ ਮੇਰਾ ਸੀ, ਹੁਣ ਹੱਕ ਕਿਸੇ ਹੋਰ ਦਾ ਆ ਗਿਆ। ਨਿੱਕੀ ਨਿੱਕੀ ਨੋਕ ਝੋਕ ਦੇ ਨਾਲ ਜ਼ਿੰਦਗੀ ਲੰਘਦੀ ਹੈ। ਸਿਆਣੇ ਕਹਿੰਦੇ ਨੇ ਜਿਹੜੇ ਘਰਾਂ 'ਚ ਚਾਰ ਭਾਂਡੇ ਹੁੰਦੇ ਨੇ ਉਹ ਭਾਈ ਖੜਕਦੇ ਵੀ ਹੁੰਦੇ ਨੇ, ਪਰ ਉਹਨਾਂ ਦੀ ਆਵਾਜ਼ ਕੰਧ ਤੋਂ ਬਾਹਰ ਨਹੀਂ ਜਾਣੀ ਚਾਹੀਦੀ। ਬੋਲੀਆਂ ਕਰੀਆਂ ਫੇਰ ਇੱਕੋ ਜਿਹੀਆਂ, ਆਹੀ ਦੁਨੀਆਦਾਰੀ ਹੈ। ਇਸੇ ਕਰਕੇ ਕਹਿਣਾ ਬੇਬੀਓ ਖਿਆਲ ਰੱਖਿਆ ਕਰੋ, ਬੰਦਾ ਥੱਕਿਆ ਟੁੱਟਿਆ ਘਰੇ ਆਵੇ, ਹੱਸ ਕੇ ਤਿਆਰ ਤੂਰ ਹੋ ਕੇ ਸੋਹਣੀਆਂ ਜਿਹੀਆਂ ਬਣ ਕੇ ਪਾਣੀ ਦਾ ਗਲਾਸ ਫੜਾਇਆ ਕਰੋ, ਆ ਕੇ ਜੀ ਘਰੇ। ਮਜਾਲ ਕਾ ਬੰਦਾ ਲੜ ਜੇ, ਦਾਰੂ ਪੀ ਜੇ ਜਾਂ ਕਿਤੇ ਹੋਰ ਚੱਲ ਜੇ। ਉਧਰੋਂ ਤੁਸੀਂ ਬੰਦਾ ਕੰਮ ਤੋਂ ਸਟ੍ਰੈਸ 'ਚ ਬਾਹਰੋਂ ਆਇਆ ਹੁੰਦਾ, ਮੂਹਰੋਂ ਡੰਗ ਤੁਸੀਂ ਚੱਕੀ ਖੜੇ ਨੇ, ਤੇਰੀ ਮਾਂ ਨੇ ਐ ਕੀਤਾ, ਤੇਰੀ ਭੈਣ ਨੇ ਕੀਤਾ। ਫਿਰ ਚਿੜੀ ਵਿਚਾਰੀ ਕੀ ਕਰੇ, ਕੌੜਾ ਪਾਣੀ ਪੀ ਮਰੇ।